ਦਿਲ ਪਿਘਲ ਜਾਣਾ ਚਾਹੀਦਾ। ਕਿਸੇ ਗੁਆਂਢੀ ਨਾਲ ਮਾੜਾ ਹੋਇਆ, ਤੁਹਾਡੇ ਦਿਲ 'ਚ ਦਇਆ ਹੋਣੀ ਚਾਹੀਦੀ, ਤੁਸੀਂ ਧਰਮੀ ਹੋ। ਜੇ ਦਿਲ ਵਿੱਚ ਦਇਆ ਨਹੀਂ ਨਾ, ਖੁਸ਼ੀ ਮਨਾ ਰਹੇ ਹੋ, ਫਿਰ ਬੰਦਾ ਧਰਮੀ ਨਹੀਂ। ਮਾਫ ਕਰਿਓ, ਜੇ ਘਰ ਦਾ ਕੂੜਾ ਕੱਢ ਕੇ ਗੁਆਂਢੀਆਂ ਦਾ ਕੋਈ ਬਣਿਆ ਜੰਜੂ ਤਾਂ ਪਾ ਦਿਓ, ਕਿਉਂਕਿ ਜੰਜੂ ਤਾਂ ਗਲ ਕੇ ਟੁੱਟ ਜਾਣਾ। ਪਰ ਇੱਕ ਗੱਲ ਯਾਦ ਰੱਖਿਓ, ਇਹ ਜੰਜੂ ਵਾਲੇ ਗੁਣ ਰੱਬ ਦੀ ਦਰਗਾਹ ਤੱਕ ਜਾਣਗੇ, ਜੰਜੂ ਨਹੀਂ ਜਾਏਗਾ। ਇਹ ਯਾਦ ਰੱਖਿਓ, ਜਿਹੜੀ ਕਿਰਪਾਨ ਆਪਾਂ ਪਾਈ ਹੈ, ਗਾਤਰਾ ਕਿਰਪਾਨ, ਇਹ ਵੀ ਨਹੀਂ ਦਰਗਾਹ ਤੱਕ ਜਾਣੀ, ਕਕਾਰ ਨਹੀਂ ਦਰਗਾਹ ਤੱਕ ਜਾਣਗੇ, ਇਹ ਚਿਖਾ ਤੱਕ ਸੜ ਜਾਣਗੇ। ਪਰ ਚੇਤੇ ਰੱਖਿਓ, ਕਕਾਰਾਂ ਦੇ ਪਿੱਛੇ ਬਣਿਆ ਕਿਰਦਾਰ ਰੱਬ ਦੀ ਦਰਗਾਹ ਤੱਕ ਜਾਏਗਾ। ਕਕਾਰ ਬਾਜ਼ਾਰੋਂ ਮਿਲਦੇ ਨੇ, ਕਿਰਦਾਰ ਬਾਜ਼ਾਰੋਂ ਨਹੀਂ, ਉਹ ਮੇਰੇ ਸਤਿਗੁਰ ਦੇ ਚਰਨਾਂ ਚੋਂ ਮਿਲਦਾ। ਮੈਂ ਕਈ ਵਾਰ ਉਦਾਹਰਨ ਦਿੰਦਾ ਹੁੰਦਾ, ਚਲੋ ਆਪਾਂ ਪਰਿਵਾਰ ਬੈਠੇ, ਸ਼ਿੰਗਾਰ ਦਾ ਸਮਾਨ ਬਾਜ਼ਾਰੋਂ ਮਿਲ ਸਕਦਾ, ਉਹ ਤਾਂ ਵੇਸ਼ਵਾ ਵੀ ਖਰੀਦ ਲੈਂਦੀ ਹੈ। ਸ਼ਿੰਗਾਰ ਦਾ ਸਮਾਨ ਬਾਜ਼ਾਰੋਂ ਮਿਲ ਸਕਦਾ, ਪਰ ਸੱਜਣੋਂ ਕਿਰਦਾਰ ਬਾਜ਼ਾਰੋਂ ਨਹੀਂ ਮਿਲਦਾ। ਜਦੋਂ ਕਿਸੇ ਦੀ ਵਡਿਆਈ ਹੁੰਦੀ ਹੈ, ਸ਼ਿੰਗਾਰ ਕਰਕੇ ਨਹੀਂ, ਕਿਰਦਾਰ ਕਰਕੇ ਹੁੰਦੀ ਹੈ। ਜਿਸ ਸੁਹਾਗਣ ਦਾ ਕਿਰਦਾਰ ਹੈ, ਉਹਦੀ ਵਡਿਆਈ ਹੁੰਦੀ ਹੈ। ਜਿਹਦੇ ਕੋਲ ਕੱਲਾ ਸ਼ਿੰਗਾਰ, ਉਹਦੀ ਕਾਹਦੀ ਵਡਿਆਈ? ਏਦਾਂ ਧਰਮ ਦੇ ਕਕਾਰ, ਜੰਜੂ, ਕਿਰਪਾਨ ਜਾਂ ਹੋਰ ਕਿਸੇ ਧਰਮ ਦਾ ਪਹਿਰਾਵਾ, ਪਹਿਰਾਵਾ ਸ਼ਿੰਗਾਰ ਹੈ, ਅੰਦਰ ਦਾ ਪ੍ਰੇਮ, ਦਇਆ, ਜਤ ਸਤ ਕਿਰਦਾਰ ਰੱਬ ਦੀ ਦਰਗਾਹ ਤੱਕ ਜਾਏਗਾ। ਪਾਤਸ਼ਾਹ ਨੇ ਕਿਹਾ, ਕਿਰਦਾਰ ਪੈਦਾ ਕਰੋ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਫਿਰ ਚਾਰ ਉਦਾਸੀਆਂ ਕੀਤੀਆਂ। ਚੌਹਾਂ ਉਦਾਸੀਆਂ ਵਿੱਚ ਧਾਰਮਿਕ ਸਥਾਨਾਂ ਤੇ ਗਏ, ਮੰਦਰ ਵਿੱਚ, ਮਸੀਤਾਂ ਵਿੱਚ, ਮੱਠਾਂ ਵਿੱਚ, ਜੋਗੀਆਂ ਕੋਲ, ਜਿਹੜੇ ਬੰਦੇ ਧਰਮ ਦਾ ਕਰਮ ਕਰਦੇ ਸੀ। ਪਤਾ ਕਿਉਂ? ਕਰਮ ਕਰਦੇ ਸੀ, ਵਿੱਚ ਨਹੀਂ ਸੀ ਧਰਮ। ਮਲਕ ਭਾਗੋ ਨੂੰ ਕਿਹਾ, ਤੂੰ 3 ਦਿਨ ਜੱਗ ਲਾਉਣਾ, ਹਜ਼ਾਰਾਂ ਲੋਕ ਭੋਜਨ ਛਕਦੇ ਨੇ, ਤੈਨੂੰ ਵਾਹ ਵਾਹ ਕਹਿ ਕੇ ਜਾਂਦੇ ਨੇ, ਪਰ ਭਾਗੋ ਮਲਕ, ਇਹ ਗੱਲ ਯਾਦ ਰੱਖ, ਤੂੰ ਲੋਕਾਂ ਨਾਲ ਰੱਤ ਨਿਚੋੜ ਨਿਚੋੜ ਕੇ ਲੰਗਰ ਲਾਉਣਾ, ਤੇਰੇ ਦੇਸੀ ਘਿਓ ਦੇ ਪੂੜਿਆਂ ਵਿੱਚੋਂ ਲੋਕਾਂ ਦੇ ਲਹੂ ਦੀ ਬਦਬੂ ਆਉਂਦੀ। ਲੋਕਾਂ ਨਾਲ ਬੇਈਮਾਨੀ ਕਰਨਾ ਤੇ ਸਾਲ ਬਾਅਦ ਲੰਗਰ ਲਾ ਦਿੰਦਾ, ਇਹ ਤੇਰਾ ਪ੍ਰਸ਼ਾਦਾ ਛਕਾਇਆ, ਜੱਗ ਲਾਇਆ, ਰੱਬ ਦੀ ਦਰਗਾਹ 'ਚ ਪ੍ਰਵਾਨ। ਹਜ਼ੂਰ ਨੇ ਐਗਜ਼ਾਮਪਲ ਦੇ ਕੇ ਨਾਲ ਕਿਹਾ, ਕਹਿੰਦੇ ਜੇ ਕੱਪੜੇ ਉੱਤੇ ਲਹੂ ਡੁੱਲ ਜਾਏ ਨਾ, ਖੂਨ ਲੱਗ ਜਾਏ ਕੱਪੜੇ ਨੂੰ, ਕਹਿੰਦੇ ਉਹ ਪਲੀਤ ਹੋ ਜਾਂਦਾ। ਜੇ ਕੱਪੜੇ ਨੂੰ ਲਹੂ ਲੱਗ ਜਾਏ, ਕੱਪੜਾ ਪਲੀਤ ਹੋ ਜਾਂਦਾ। ਜਿਹੜੇ ਬੰਦੇ ਲੋਕਾਂ ਦਾ ਲਹੂ ਪੀਂਦੇ ਨੇ, ਰੱਤ ਪੀਂਦੇ ਨੇ, ਹੱਕ ਮਾਰਦੇ ਨੇ, ਉਹ ਬੰਦੇ ਕਿੰਨੇ ਅਪਵਿੱਤਰ ਹੋਣਗੇ। ਭਾਗੋ ਮਲਕ ਨੂੰ ਸਿੱਧੇ ਸ਼ਬਦਾਂ 'ਚ ਕਿਹਾ, ਸਾਹਿਬ ਕਹਿੰਦੇ, ਜੇ ਰਤ ਲੱਗੇ ਕੱਪੜੇ, ਰਤ ਮੀਨਿੰਗ ਲਹੂ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਣਸਾ, ਤਿਨ ਕਿਉ ਨਿਰਮਲ ਚੀਤ। ਲੋਕਾਂ ਦੀ ਰਤ ਪੀਣ ਵਾਲਿਆ, ਤੇਰਾ ਚਿੱਤ ਨਿਰਮਲ ਕਿਵੇਂ ਹੋ ਸਕਦਾ? ਦਰਗਾਹ ਵਿੱਚ ਲੇਖਾ ਦੇਣਾ ਪੈਣਾ। ਇੱਕ ਬੇਨਤੀ ਸਮਝਿਓ, ਜਿਹਦੇ ਜਿਹਦੇ ਕੋਲ ਕੋਈ ਬੰਦਾ ਨੌਕਰੀ ਕਰਦਾ ਹੈ, ਜਿਹਦੇ ਘਰ ਵਿੱਚ ਕੋਈ ਦਿਹਾੜੀਦਾਰ ਦਿਹਾੜੀ ਕਰਦਾ ਹੈ, ਧਰਮੀ ਬੰਦੇ ਦੀ ਨਿਸ਼ਾਨੀ ਹੈ ਸੱਜਣੋ, ਮਿਹਨਤ ਕਰਨ ਵਾਲੇ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੇ ਪੈਸੇ ਉਹਦੇ ਹੱਥ ਤੇ ਹੋਣੇ ਚਾਹੀਦੇ। ਜੇ ਕਿਸੇ ਕੋਲੋਂ ਦਿਹਾੜੀਆਂ ਲਵਾ ਕੇ ਉਹਦੇ ਪੈਸੇ ਮਾਰਨੇ ਨੇ, ਫਿਰ ਆਪਾਂ ਧਰਮੀ ਕਾਹਦੇ? ਮੈਂ ਤਾਂ ਬਾਹਰ ਵਿਦੇਸ਼ਾਂ ਵਿੱਚ ਵੀ ਕਿਹਾ, ਉਹ ਭਾਈ ਤੁਹਾਨੂੰ ਲੇਖਾ ਦੇਣਾ ਪੈਣਾ। ਇਹ ਜਿਹੜੇ ਬੱਚੇ ਪੜ੍ਹਨ ਆਏ ਨੇ ਸਟੂਡੈਂਟ, ਇਹਨਾਂ ਦੀਆਂ ਮਜਬੂਰੀਆਂ ਨੇ, ਇਹ ਕੈਸ਼ ਤੇ ਕੰਮ ਨਹੀਂ ਕਰ ਸਕਦੇ। 20 ਘੰਟੇ ਬੱਚਿਆਂ ਨੂੰ ਮਿਲਦੇ ਨੇ ਉੱਥੇ ਹਫ਼ਤੇ ਦੇ ਕੰਮ ਕਰਨ ਨੂੰ। ਤੇ ਕਈ ਬੰਦੇ ਇਦਾਂ ਦੇ ਰਤ ਪੀਣ ਵਾਲੇ, ਉਹ ਕਹਿੰਦੇ ਕੈਸ਼ ਤੇ ਲਾਉਣਾ 2 ਘੰਟੇ, $16 ਮਿਲਦੇ ਨੇ ਤੁਹਾਨੂੰ, 8 ਦੇਣੇ। ਮਜਬੂਰ ਬੱਚੇ ਵਿਚਾਰੇ ਲਾਉਂਦੇ ਨੇ। ਜਿਹੜੇ ਬੱਚਿਆਂ ਦਾ ਪੈਸਾ ਮਾਰ ਕੇ ਰਤ ਨਿਚੋੜਦੇ ਨੇ, ਉਹ ਮਲਕ ਭਾਗੋ ਤੋਂ ਘੱਟ ਨਹੀਂ। ਤੁਹਾਨੂੰ ਵੀ ਮੈਂ ਬੇਨਤੀ ਕਰਾਂਗਾ, ਸਾਡੀਆਂ ਆਦਤਾਂ ਪਤਾ ਕੀ ਬਣੀਆਂ ਨੇ? ਕੱਪੜਾ ਲੈਣ ਜਾਓਗੇ ਤੁਸੀਂ ਬਾਜ਼ਾਰੋਂ, ਭੈਣੋ ਗੁੱਸਾ ਨਾ ਕਰਿਓ, ਜਿਹੜਾ 1200 ਦਾ ਸੂਟ ਹੈ ਨਾ, ਤੁਹਾਨੂੰ ਦੁਕਾਨਦਾਰ ਪਹਿਲਾਂ ਹੀ 3200 ਦਾ ਕਹਿੰਦਾ। ਉਹਨੂੰ ਪਤਾ ਹੈ ਵੀ ਇਹ ਭੈਣ ਨੇ ਪਹਿਲਾਂ ਹੀ ਸ਼ੁਰੂ ਗੱਲ 2000 ਤੋਂ ਕਰਨੀ ਹੈ, 800 ਮੈਨੂੰ ਬਚ ਜਾਣਾ, ਮੈਂ 2400 ਦਾ ਦੇ ਕੇ ਤਾਂ ਵੀ 1200 ਕੱਢ ਲੈਣਾ 1200 ਦੇ ਸੂਟ। ਕਿਉਂ 3200 ਕਹੇਗਾ ਤਾਂ 2400 ਦਾ ਵਿਕੂਗਾ ਨਾ। ਅਸੀਂ ਉਹ 1200 ਦਾ ਸੂਟ ਜਿਹਨੇ 3200 ਦਾ ਕਿਹਾ, 2400 ਦੇ ਕੇ ਖੁਸ਼ ਬਹੁਤ ਹੋਈਦਾ, 800 ਵਾਲੀ ਗੱਲ। 5-10 ਰੁਪਏ ਨਾਲ ਕੁਝ ਨਹੀਂ ਹੁੰਦਾ। ਦਿਹਾੜੀ ਦੇ 100 ਰੁਪਏ ਦੇ ਤਾਂ ਤੁਹਾਡੇ ਬੱਚੇ ਕੁਰਕੁਰੇ ਖਾ ਜਾਂਦੇ ਨੇ, ਚਿਪਸ। ਆਪਾਂ 5-5 ਰੁਪਏ ਨਾ ਗਰੀਬਾਂ ਦੇ ਮਾਰੀਏ। ਹਾਂ, ਜਿਹੜਾ ਅਮੀਰ ਤੁਹਾਨੂੰ ਡਬਲ ਰੇਟ ਸੂਟ ਦਾ ਦੱਸਦਾ, ਉਹ ਤੋਂ ਛਡਾ ਲਓ, ਕੋਈ ਗੱਲ ਨਹੀਂ, ਪਰ ਗਰੀਬਾਂ ਦਾ ਨਹੀਂ। ਇਹੀਓ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹੀ, ਮਲਕ ਭਾਗੋ ਤੂੰ ਗਰੀਬਾਂ ਦੀ ਰਤ ਨਿਚੋੜਦਾ, ਸਾਰਾ ਦਿਨ ਤੇਰੇ ਖੇਤਾਂ 'ਚ ਕੰਮ ਕਰਦੇ ਨੇ, ਤੂੰ ਕਿਲੋ ਕਿਲੋ ਆਟਾ ਪਾ ਕੇ ਦੇ ਦਿੰਨੇ, ਸਾਲ ਬਾਅਦ ਕਹਿੰਦਾ ਮੈਂ ਜੱਗ ਲਾ ਰਿਹਾ, ਮੈਂ ਦਾਨ ਕਰ ਰਿਹਾ। ਇਹ ਤਾਂ ਲੋਕਾਂ ਦੀ ਰਤ ਨਿਚੋੜੀ ਹੈ। ਕਿਸੇ ਗੁਰੂ ਪੀਰ ਨੇ ਤੇਰੀ ਦਰਗਾਹ 'ਚ ਹਾਮੀ ਨਹੀਂ ਭਰਨੀ, ਕਿਉਂਕਿ ਤੂੰ ਲੋਕਾਂ ਦਾ ਹੱਕ ਮਾਰਦਾ। ਸਿੱਧਾ ਪਾਤਸ਼ਾਹ ਨੇ ਕਿਹਾ, ਕਹਿੰਦੇ ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਇ, ਗੁਰ ਪੀਰ ਹਮਾ ਤਾਂ ਬਰੇ, ਜਾਂ ਮੁਰਦਾਰ ਨ ਖਾਏ। ਕਹਿੰਦੇ ਗੁਰੂ ਤੇ ਪੀਰ ਤਾਂ ਹਾਮੀ ਭਰਨਗੇ ਜੇ ਤੂੰ ਮੁਰਦਾਰ ਨਹੀਂ ਖਾਏਗਾ, ਭਾਵ ਕਿਸੇ ਦਾ ਹੱਕ ਨਹੀਂ ਮਾਰੇਗਾ। ਦੇਖੋ, ਅੱਜ ਗੁਰਪੁਰਬ ਮਨਾਉਣ ਦਾ ਤਾਂ ਫਾਇਦਾ ਹੈ ਜੇ ਆਪਾਂ ਗੱਲਾਂ ਸਿੱਖੀਏ ਵੀ ਗਰੀਬ ਬੰਦੇ ਤੋਂ 5 ਰੁਪਏ ਨਹੀਂ ਛੁਡਾਵਾਂਗੇ, ਸਬਜ਼ੀ ਵਾਲੇ ਤੋਂ 2-5 ਰੁਪਏ ਨਹੀਂ ਛੁਡਾਉਣੇ, ਅਸੀਂ ਹੱਕ ਨਹੀਂ ਮਾਰਨਾ ਕਿਸੇ ਦਾ, ਉਹ ਗਰੀਬ ਹੈ ਭਾਈ।
ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੱਚਾ ਸੌਦਾ ਕੀਤਾ, ਗੱਲ ਤੁਹਾਡੇ ਕੰਮ ਆਏਗੀ। ਚੂੜਕਾਣੇ ਦੀ ਜੂਹ ਨਨਕਾਣਾ ਸਾਹਿਬ ਤੋਂ ਕੁਝ ਮੀਲ ਦੀ ਵਿੱਥ ਉੱਤੇ ਉਹ ਗੁਰਦੁਆਰਾ ਹੈ। ਉੱਥੇ ਬਹੁਤ ਸਾਧੂ ਰਹਿੰਦੇ ਸੀ। ਇੱਕ ਝਿੜੀ ਸੀ, ਦਰਖਤਾਂ ਦਾ ਝੁੰਡ। ਪਾਤਸ਼ਾਹ ਨੇ ਉਹ 20 ਰਜਤ ਪਣ ਲਿਜਾ ਕੇ ਲੰਗਰ ਸ਼ੁਰੂ ਕਰਤਾ। ਭਾਈ ਮਰਦਾਨੇ ਨੇ ਰਸਤਾਂ ਲਿਆਤੀਆਂ, ਜੱਗ ਸ਼ੁਰੂ ਹੋ ਗਿਆ। ਪਹਿਲੇ ਦਿਨ ਸਾਧੂਆਂ ਨੇ ਪ੍ਰਸ਼ਾਦਾ ਛਕਿਆ, ਦੂਜੇ ਦਿਨ ਸਾਧੂ ਵੱਧ ਗਏ, ਕਿਉਂਕਿ ਸਭ ਪਾਸੇ ਖਬਰ ਪਹੁੰਚ ਗਈ ਲੰਗਰ ਚੱਲ ਰਿਹਾ ਹੈ, ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਜਾ ਰਿਹਾ। ਤੀਜੇ ਦਿਨ ਸਾਧੂਆਂ ਦੀ ਭੀੜ ਹੋਰ ਵੱਧ ਗਈ, ਸੈਂਕੜਿਆਂ ਦੀ ਗਿਣਤੀ 'ਚ ਸਾਧੂ ਇਕੱਠੇ ਹੋ ਗਏ। ਰੌਲਾ ਪੈ ਗਿਆ, 3 ਦਿਨ ਤੋਂ ਲੰਗਰ ਚੱਲਦਾ। ਤੁਸੀਂ ਕਿਸੇ ਜਗ੍ਹਾ ਤੇ ਲੰਗਰ ਲਾ ਦਿਓ, ਪਹਿਲੇ ਦਿਨ ਇਕੱਠ ਘੱਟ ਹੁੰਦਾ, ਦੂਜੇ ਦਿਨ ਜ਼ਿਆਦਾ ਵੱਧ ਜਾਣਾ, ਤੀਜੇ ਦਿਨ ਹੋਰ ਲੋਕ ਆ ਜਾਣੇ, ਵੱਧ ਜਾਂਦੇ। ਤੀਜੇ ਦਿਨ ਸੈਂਕੜੇ ਸਾਧੂ ਇਕੱਠੇ ਹੋ ਗਏ। ਜਦੋਂ ਸੈਂਕੜੇ ਸਾਧੂਆਂ ਨੂੰ ਪਾਤਸ਼ਾਹ ਨੇ ਭੋਜਨ ਛਕਾਇਆ, ਸਾਧ ਸੰਗਤ, ਭੁੱਖੇ ਸਾਧੂਆਂ ਨੂੰ ਭੋਜਨ ਛਕਾਉਣਾ ਸੱਚਾ ਸੌਦਾ ਨਹੀਂ ਸੀ। ਇਹ ਨਹੀਂ ਸੀ ਸੱਚਾ ਸੌਦਾ। ਗੁੱਸਾ ਨਾ ਕਰਿਓ, ਮੈਂ ਕਈ ਵਾਰ ਕਹਿੰਦਾ ਨਾ, ਲੰਗਰ ਛਕਾਉਣਾ ਕੱਲਾ ਸੱਚਾ ਸੌਦਾ ਨਹੀਂ ਹੈ। ਐਂ ਤਾਂ ਕੋਈ ਵੀ ਬੰਦਾ ਅਮੀਰ ਹੈ, ਲੱਖ ਰੁਪਏ ਦਾ ਉੱਥੇ ਲੰਗਰ ਲਾ ਦੇਗਾ ਚੁਰਸਤੇ 'ਚ, ਉਹਨੇ ਸੱਚਾ ਸੌਦਾ ਕਰ ਲਿਆ। ਇਹ ਨਹੀਂ ਕਿ ਲੰਗਰ ਛਕਾ ਰਿਹਾ ਤੇ ਸੱਚਾ ਸੌਦਾ ਹੈ, ਉਹ ਸੱਚਾ ਸੌਦਾ ਨਹੀਂ। ਉਹ ਸੱਚਾ ਸੌਦਾ ਵੀ ਝੂਠਾ ਸੌਦਾ ਹੋ ਸਕਦਾ ਹੈ। ਕਈ ਵਾਰ ਸੱਚੇ ਸੌਦੇ ਦੇ ਨਾਂ ਤੇ ਵੀ ਝੂਠੇ ਸੌਦੇ ਹੁੰਦੇ ਨੇ ਲੰਗਰ ਲਾ ਕੇ, ਲੰਗਰ ਨਹੀਂ ਹੈ ਉਹ। ਹੁਣ ਸੁਣਿਓ ਸੱਚਾ ਸੌਦਾ ਕੀ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੀਜੇ ਦਿਨ ਸੈਂਕੜੇ ਸਾਧੂ ਜਦੋਂ ਇਕੱਠੇ ਹੋਏ, ਪ੍ਰਸ਼ਾਦਾ ਛਕਾਇਆ। ਪ੍ਰਸ਼ਾਦਾ ਛਕਾ ਕੇ ਤੀਜੇ ਦਿਨ ਪਾਤਸ਼ਾਹ ਬੋਲੇ, ਉਹਨਾਂ ਸਾਧੂਆਂ ਨੂੰ ਆਵਾਜ਼ ਦੇ ਕੇ ਕਿਹਾ, ਭਾਈ ਸਾਧੂ ਜਨੋ, ਰੱਬ ਨੇ ਤੁਹਾਨੂੰ ਹੱਥ ਦਿੱਤੇ ਨੇ, ਰੱਬ ਨੇ ਤੁਹਾਨੂੰ ਤੁਰਨ ਲਈ ਪੈਰ ਦਿੱਤੇ ਨੇ, ਰੱਬ ਨੇ ਤੁਹਾਨੂੰ ਸਰੀਰ ਦੀ ਤੰਦਰੁਸਤੀ ਦਿੱਤੀ ਹੈ, ਰੱਬ ਨੇ ਹੱਥ ਦਿੱਤੇ ਨੇ, ਮੰਗ ਕੇ ਕਿਉਂ ਖਾਂਦੇ ਹੋ? ਕਿਰਤ ਕਿਉਂ ਨਹੀਂ ਕਰਦੇ ਕੋਈ? ਆ ਰੱਬ ਨੇ ਹੱਥ ਦਿੱਤੇ ਮੰਗਣ ਵਾਸਤੇ ਦਿੱਤੇ ਨੇ, ਮੰਗ ਕੇ ਕਿਉਂ ਖਾਂਦੇ ਹੋ? ਕਿਰਤ ਕਿਉਂ ਨਹੀਂ ਕਰਦੇ? ਮੰਗ ਕੇ ਖਾਣਾ ਪਾਪ ਹੈ, ਮੰਗ ਮੰਗ ਕੇ ਲੋਕਾਂ ਦੇ ਘਰੋਂ ਖਾਣਾ ਪਾਪ ਹੈ। ਇੰਨੀ ਗੱਲ ਸੁਣੀ ਤੇ ਜਿਹੜੇ ਸਾਧੂ ਜੋਗੀ ਸੀ ਨਾ, ਉਹ ਹੈਰਾਨ ਹੋ ਗਏ। ਕਹਿੰਦੇ 3 ਦਿਨਾਂ ਤੋਂ ਪ੍ਰਸ਼ਾਦਾ ਛਕਾਈ ਜਾਂਦਾ ਆ, ਤੀਜੇ ਦਿਨ ਹੁਣ ਕਹਿੰਦਾ ਮੰਗ ਕੇ ਖਾਣਾ ਪਾਪ ਹੈ। 2-3 ਦਿਨ ਤਾਂ ਗੁਰੂ ਨਾਨਕ ਸਾਹਿਬ ਛਕਾਉਂਦੇ ਰਹੇ। ਉਹ ਹੈਰਾਨ ਹੋ ਕੇ ਕਹਿੰਦੇ ਪਿਛਲੇ 2 ਦਿਨ ਤੋਂ ਆ 3 ਦਿਨ ਹੋ ਗਏ ਛਕਾਉਂਦੇ, ਅੱਜ ਕਹਿੰਦਾ ਮੰਗ ਕੇ ਖਾਣਾ ਪਾਪ ਹੈ। 3 ਦਿਨ ਉਹ ਪ੍ਰਸ਼ਾਦਾ ਛਕਾਈ ਗਿਆ, ਅੱਜ ਕਿਉਂ ਕਹਿ ਰਹੇ ਹੋ ਪਾਪ ਹੈ? ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਮੰਗ ਕੇ ਖਾਣਾ ਪਾਪ ਹੈ, ਰੱਬ ਨੇ ਹੱਥ ਦਿੱਤੇ ਨੇ, ਇਹਨਾਂ ਨਾਲ ਦਸਾਂ ਨੌਹਾਂ ਦੀ ਕਿਰਤ ਕਰੋ। ਪਰਿਵਾਰ, ਬੱਚੇ, ਉਹਨਾਂ ਨੂੰ ਕੌਣ ਸੰਭੇਗਾ?
ਜੇ ਕਿਸੇ ਦੇ ਬੱਚੇ ਨਹੀਂ, ਤੁਹਾਡੇ ਮਾਂ ਪਿਓ ਤਾਂ ਹੋਣਗੇ। ਜਿਸ ਮਾਂ ਨੇ ਤੁਹਾਨੂੰ ਜਨਮ ਦਿੱਤਾ, ਜਿਸ ਮਾਂ ਨੇ 9 ਮਹੀਨੇ ਆਪਣੀ ਕੋਖ 'ਚ ਰੱਖਿਆ, ਜਿਸ ਮਾਂ ਨੇ 8-9 ਮਹੀਨੇ ਤੁਹਾਡਾ ਗੰਦ ਧੋਤਾ, ਤੁਸੀਂ ਉਸ ਮਾਂ ਦੀ ਸੇਵਾ ਕਰਨ ਤੋਂ ਭੱਜ ਆਏ ਹੋ। ਤੁਹਾਡੇ ਬੁੱਢੇ ਮਾਂ ਪਿਓ ਘਰ ਬੈਠੇ ਹੋਣਗੇ, ਤੁਸੀਂ ਸਾਧੂ ਬਣ ਕੇ ਮੰਗ ਕੇ ਖਾਣ ਲੱਗ ਪਏ। ਇਹ ਧਰਮ ਨਹੀਂ ਹੈ। ਘਰ ਬੈਠੇ ਬਜ਼ੁਰਗ ਮਾਂ ਪਿਓ ਦੀ ਸੇਵਾ ਕਰੋ, ਉਹਨੀ ਤੁਹਾਡਾ ਗੰਦ ਧੋਤਾ, ਹੁਣ ਉਹਨਾਂ ਬਜ਼ੁਰਗਾਂ ਦੀ ਸੇਵਾ ਕਰੋ, ਇਹ ਧਰਮ ਹੈ। ਮੰਗ ਕੇ ਖਾਣਾ ਪਾਪ ਹੈ। ਸਾਧੂ ਜੋਗੀਆਂ ਦੇ ਹੱਥ ਜੋੜ ਗਏ। ਬਾਦਸ਼ਾਹ ਨੇ ਕਿਹਾ, ਤੁਸੀਂ ਦੋਸ਼ੀ ਹੋ, ਤੁਸੀਂ ਜਨਮ ਦੇਣ ਵਾਲੇ ਮਾਂ ਪਿਓ ਨੂੰ ਛੱਡ ਕੇ ਆਏ। ਨਾਨਕ ਸਾਹਿਬ ਮਹਾਰਾਜ ਬੋਲੇ, ਓਏ ਤੁਸੀਂ ਮਾਂ ਪਿਓ ਤੋਂ ਜਨਮ ਲੈ ਕੇ ਜਿਸ ਮਾਂ ਨੇ ਸੇਵਾ ਕੀਤੀ, ਗੰਦ ਧੋਤਾ, ਜਦੋਂ ਉਹਨੂੰ ਰੋਟੀ ਦੇਣ ਦਾ ਵਕਤ ਆਇਆ, ਸਾਧ ਬਣ ਕੇ ਘੁੰਮਣ ਲੱਗ ਪਿਆ। ਮੰਗ ਕੇ ਖਾਣਾ ਪਾਪ ਹੈ। ਹੁਣ ਸਾਧੂਆਂ ਨੇ ਹੱਥ ਜੋੜ ਕੇ ਕਿਹਾ, ਗੁਰੂ ਨਾਨਕ ਸਾਹਿਬ, ਅਸੀਂ ਘਰ ਕਿਵੇਂ ਜਾ ਸਕਦੇ? ਪੁੱਛਿਆ, ਕਿਉਂ ਨਹੀਂ ਜਾ ਸਕਦੇ? ਕਹਿੰਦੇ ਜੀ ਅਸੀਂ ਕੋਈ ਕਮਾਈ ਨਹੀਂ ਕੀਤੀ, ਕੋਈ ਕੰਮ ਨਹੀਂ ਕੀਤਾ, ਕਿਸੇ ਨੂੰ 5 ਸਾਲ ਹੋ ਗਏ, ਕਿਸੇ ਨੂੰ 10 ਸਾਲ ਹੋ ਗਏ ਘਰ ਛੱਡਿਆ ਹੋਇਆ, ਮੰਗ ਕੇ ਖਾ ਲਈਦਾ, ਕੱਪੜਾ ਮਿਲ ਜਾਂਦਾ, ਜਿੱਥੇ ਜਗ੍ਹਾ ਮਿਲੇ ਸੌਂ ਜਾਈਦੀ ਹੈ। ਮਹਾਰਾਜ, ਅਸੀਂ ਕੋਈ ਕਮਾਈ ਨਹੀਂ ਕੀਤੀ। ਜਿਹੜੇ ਬੰਦੇ ਨੇ ਕਮਾਈ ਨਾ ਕੀਤੀ ਹੋਵੇ, ਉਹ ਘਰ ਨੂੰ ਨਹੀਂ ਜਾਂਦਾ। ਵਿਦੇਸ਼ਾਂ ਵਿੱਚ ਲੋਕ ਰਹਿੰਦੇ ਨੇ, ਜਿਹੜੇ ਬੱਚੇ ਨੇ ਕਮਾਈ ਕੀਤੀ ਉਹ ਦੇਸ਼ ਨੂੰ ਆਉਂਦਾ, ਖੁਸ਼ ਹੋ ਕੇ ਆਉਂਦਾ ਮਾਂ ਪਿਓ। ਤੇ ਜਿਹਨੇ ਨਸ਼ੇ ਨੁਸ਼ੇ ਕੀਤੇ ਹੋਣ, ਕਮਾਈ ਨਾ ਕੀਤੀ, ਉਹ ਆਉਣ ਨੂੰ ਉਹ ਨਹੀਂ ਨਾਂ ਲੈਂਦਾ ਵੀ ਮੈਂ ਵੀ ਆਉਣਾ। ਭਾਈ ਜਿਹਨੇ ਕਮਾਈ ਕੀਤੀ ਉਹ ਆਪਣੇ ਦੇਸ਼ ਨੂੰ ਖੁਸ਼ ਹੋ ਕੇ ਆਉਂਦਾ, ਮੈਂ ਕਮਾ ਕੇ ਲਿਆਇਆ ਕੁਝ, ਮਾਂ ਪਿਓ ਦੇ ਘਰ ਨੂੰ ਆਉਂਦਾ। ਉਹ ਸਾਧੂ ਬੋਲੇ, ਕਹਿੰਦੇ ਮਹਾਰਾਜ ਅਸੀਂ ਕਮਾਈ ਨਹੀਂ ਕੋਈ ਕੀਤੀ, ਕੰਮ ਹੀ ਨਹੀਂ ਕੀਤਾ, ਮੰਗ ਕੇ ਖਾਧਾ, ਕੱਪੜਾ ਮਿਲ ਜਾਂਦਾ, ਰੋਟੀ ਮਿਲ ਜਾਂਦੀ, ਬਸ ਠੀਕ ਹੈ। ਹੁਣ ਕਿਹੜੇ ਮੂੰਹ ਨਾਲ ਘਰ ਜਾਈਏ, ਆਪਣੇ ਬੱਚਿਆਂ ਨੂੰ, ਆਪਣੇ ਮਾਂ ਪਿਓ ਨੂੰ ਕੀ ਮੂੰਹ ਵਿਖਾਵਾਂਗੇ? ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਹੁਣ ਸੱਚਾ ਸੌਦਾ ਕੀਤਾ। ਹੁਣ ਪਤਾ ਕੀ, ਜਿੰਨੇ ਪੈਸੇ ਬਚੇ ਸੀ ਨਾ ਮਹਾਰਾਜ ਕੋਲ, ਕਿਉਂਕਿ 20 ਰਜਤ ਪਣ ਉਸ ਵਕਤ ਦੇ ਬਹੁਤ ਵੱਡੀ ਅਮਾਉਂਟ ਹੈ। ਉਸ ਵਕਤ ਦੇ 20 ਰਜਤ ਪਣ, ਅੱਜ ਤੁਸੀਂ ਕਰੰਸੀ ਕਾਊਂਟ ਕਰਕੇ ਵੇਖੋ ਤਾਂ 20 ਕਰੋੜ ਰੁਪਈਆ ਬਣਦਾ ਉਸ ਵਕਤ ਦਾ। ਕਿਉਂਕਿ ਇੱਕ ਜ਼ਮਾਨਾ ਸੀ ਜਦੋਂ ਲੋਕਾਂ ਕੋਲ ਪੈਸੇ ਨਹੀਂ ਸੀ, ਕੌਡੀਆਂ ਚੱਲਦੀਆਂ ਸੀ। ਉਹ ਜ਼ਮਾਨੇ ਵਿੱਚ ਪੈਸੇ ਦਿੱਤੇ 20 ਰਜਤ। ਪਾਤਸ਼ਾਹ ਨੇ ਬਚੇ ਹੋਏ ਪੈਸੇ ਸਾਰੇ ਸਾਧੂਆਂ 'ਚ ਵੰਡ ਦਿੱਤੇ। ਇੱਕ ਇੱਕ ਅੰਨਾ, ਦੋ ਦੋ ਆਨੇ, ਚਾਰ ਚਾਰ ਆਨੇ ਵੰਡ ਦਿੱਤੇ। ਆ ਲਓ ਪੈਸੇ ਲਓ, ਇਹਨਾਂ ਨਾਲ ਕੋਈ ਕਿਰਤ ਕਮਾਈ ਕਰੋ, ਕੋਈ ਵਪਾਰ ਕਰੋ, ਕੋਈ ਕਿਰਤ ਕਰੋ, ਕੋਈ ਬਿਜ਼ਨਸ ਕਰੋ, ਕੋਈ ਜ਼ਮੀਨ ਖਰੀਦ ਕੇ ਖੇਤੀ ਕਰੋ।
ਜਦੋਂ ਸਾਰਿਆਂ ਨੂੰ ਪੈਸੇ ਵੰਡ ਦਿੱਤੇ ਨਾ, ਲਓ ਆ ਪੈਸੇ ਲੈ ਜਾਓ, ਕੋਈ ਕਿਰਤ ਕਮਾਈ ਕਰੋ, ਕੋਈ ਵਪਾਰ ਕਰੋ, ਕੋਈ ਕਾਰੋਬਾਰ ਕਰੋ। ਸਭ ਨੇ ਪੈਸੇ ਲਏ, ਉਪਦੇਸ਼ ਲਿਆ ਤੇ ਸਾਰੇ ਸਾਧੂਆਂ ਨੇ ਗੁਰੂ ਨਾਨਕ ਸਾਹਿਬ ਤੋਂ ਪੈਸੇ ਲੈ ਕੇ ਹੱਥ ਜੋੜ ਕੇ ਕਿਹਾ, ਗੁਰੂ ਨਾਨਕ ਸਾਹਿਬ, ਅਸੀਂ ਆਪੋ ਆਪਣੇ ਘਰਾਂ ਨੂੰ ਜਾਵਾਂਗੇ, ਤੇਰੇ ਦਿੱਤੇ ਪੈਸਿਆਂ ਨਾਲ ਕੋਈ ਵਪਾਰ ਕਰਾਂਗੇ, ਕਿਰਤ ਕਰਾਂਗੇ, ਕਾਰੋਬਾਰ ਕਰਾਂਗੇ, ਆਪਣੇ ਬੱਚੇ ਪਾਲਾਂਗੇ, ਆਪਣੇ ਬੁੱਢੇ ਮਾਂ ਪਿਓ ਦੀ ਸੇਵਾ ਕਰਾਂਗੇ। ਪਰ ਹੇ ਗੁਰੂ ਨਾਨਕ ਸਾਹਿਬ ਮਹਾਰਾਜ, ਆਪਣਾ ਪਤਾ ਦੱਸ ਕੇ ਜਾਓ, ਜਿੱਦਣ ਸਾਡੀ ਕਮਾਈ 'ਚ ਬਰਕਤ ਪੈ ਗਈ ਨਾ, ਅਸੀਂ ਤੁਹਾਡੇ ਪੈਸੇ ਵਾਪਸ ਕਰਾਂਗੇ। ਸੁਣਿਓ ਧਿਆਨ। ਕਹਿੰਦੇ ਮਹਾਰਾਜ, ਜਿੱਦਣ ਸਾਡੀ ਕਮਾਈ ਵਿੱਚ ਬਰਕਤ ਪੈ ਗਈ ਨਾ, ਅਸੀਂ ਤੁਹਾਡੇ ਦਿੱਤੇ ਪੈਸੇ ਤੁਹਾਨੂੰ ਵਾਪਸ ਕਰਾਂਗੇ, ਆਪਣਾ ਪਤਾ ਦੱਸ ਕੇ ਜਾਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਆਹ ਗੱਲ ਸੁਣ ਕੇ ਖੁਸ਼ ਹੋ ਕੇ ਬੋਲੇ, ਓ ਮਰਦਾਨਿਆ। ਕਹਿੰਦੇ ਹਾਂ ਮਹਾਰਾਜ। ਕਹਿੰਦੇ ਸੱਚਾ ਸੌਦਾ ਹੋ ਗਿਆ। ਮਹਾਰਾਜ, ਸੱਚਾ ਸੌਦਾ ਹੋ ਗਿਆ? ਕਹਿੰਦੇ ਹਾਂ। ਮਰਦਾਨਿਆ, ਹੁਣ ਸੱਚਾ ਸੌਦਾ ਹੋਇਆ, ਪਤਾ ਕਿਉਂ? ਇਹ ਵਿਹਲੜ ਸਾਧੂ ਜਿਹੜੇ ਮੰਗ ਮੰਗ ਕੇ ਖਾਂਦੇ ਸੀ, ਕੰਮ ਨਹੀਂ ਸੀ ਕਰਦੇ, ਅੱਜ ਇਹਨਾਂ ਦੇ ਅੰਦਰ ਧਰਮ ਪੈਦਾ ਹੋ ਗਿਆ। ਇਹਨਾਂ ਦੇ ਅੰਦਰੋਂ ਆਵਾਜ਼ ਆਈ ਹੈ, ਮਹਾਰਾਜ ਤੁਹਾਡੇ ਪੈਸੇ ਵਾਪਸ ਕਰਨੇ ਨੇ। ਜਦੋਂ ਕੋਈ ਕਿਸੇ ਦਾ ਲਿਆ ਹੋਇਆ ਪੈਸਾ ਵਾਪਸ ਕਰਨ ਦੀ ਨੀਅਤ ਪੈਦਾ ਹੋ ਜਾਏ, ਸਮਝੋ ਬੰਦਾ ਧਰਮੀ ਹੋ ਗਿਆ, ਇਹ ਸੱਚਾ ਸੌਦਾ ਹੈ। ਇਹ ਆ ਜਾਏ ਨਾ ਜਿਹਦੇ ਪੈਸੇ ਦੇਣੇ ਆ ਉਹ ਮੰਗੇ ਹੀ ਨਾ, ਸਮਝੋ ਬੰਦਾ ਬੇਈਮਾਨ ਹੈ। ਜਿਹਦੇ ਚਿੱਤ 'ਚ ਇਹ ਆ ਜਾਏ ਜਿਹਦੇ ਪੈਸੇ ਦੇਣੇ ਉਹ ਮੱਥੇ ਨਾ ਲੱਗੇ, ਰਸਤਾ ਬਦਲ ਲੈਂਦੇ ਲੋਕ, ਵੀ ਇੱਧਰੋਂ ਉਹਨੇ ਮਿਲ ਪੈਣਾ, ਉਹਦੇ ਮੂੰਹ ਮੱਥੇ ਨਹੀਂ ਲੱਗਣਾ, ਕਿਉਂ ਪੈਸੇ ਦੇਣੇ ਉਹਦੇ। ਔਰ ਕਈ ਬੰਦੇ ਤਾਂ ਮੈਂ ਇਦਾਂ ਦੇ ਵੇਖੇ, ਇੱਕ ਬੰਦਾ ਮੇਰੇ ਸੱਜਣਾ ਕੋਲ ਬੈਠਾ, ਮਿੱਤਰ ਸੀ, ਉਹ ਕਹਿੰਦਾ ਜੀ ਇਹਨੂੰ ਸਮਝਾਓ, ਲੋਕਾਂ ਕੋਲੋਂ ਪੈਸੇ ਬਹੁਤ ਲੈਂਦਾ। ਮੈਂ ਉਹਨੂੰ ਕਿਹਾ ਜਿੱਥੋਂ ਜਿੱਥੋਂ ਪੈਸੇ ਫੜੇ ਮੋੜਨੇ ਚਾਹੀਦੇ, ਲੇਖਾ ਦੇਣਾ ਪੈਂਦਾ। ਤੇ ਬੰਦਾ ਮੋਹਰਿਓਂ ਪਤਾ ਕੀ ਕਹਿੰਦਾ? ਕਹਿੰਦਾ ਤਿੰਨ ਚਾਰ ਜਣੇ ਤਾਂ ਮਰ ਗਏ ਜੀ। ਤਾਂ ਉਹ ਨਾਲੇ ਖੁਸ਼ ਹੋ ਰਹੇ, ਕਹਿੰਦਾ ਤਿੰਨ ਚਾਰ ਜਣੇ ਤਾਂ ਵਿੱਚੋਂ ਮਰ ਗਏ। ਇਹਦਾ ਮਤਲਬ ਚਾਹੁੰਦਾ ਇਹ ਜਿੱਤੋਂ ਪੈਸੇ ਲਏ ਉਹ ਮੰਗੇ ਨਾ ਮਾਰੀ ਜਾਵੇ। ਇਹਦਾ ਮਤਲਬ ਬੰਦੇ ਬੇਈਮਾਨ ਨੇ, ਧਰਮੀ ਨਹੀਂ ਹੈ। ਜਦੋਂ ਪੈਸੇ ਮੋੜਨ ਦੀ ਨੀਅਤ ਪੈਦਾ ਹੋ ਜਾਏ, ਸਮਝੋ ਤੁਸੀਂ ਧਰਮੀ ਹੋ ਗਏ। ਜਿੱਤੋਂ ਪੈਸੇ ਲਏ ਨੇ ਉਹਦਾ ਪੈਸਾ ਵਾਪਸ ਕਰਨ ਦੀ ਨੀਅਤ ਪੈਦਾ ਹੋ ਜਾਏ, ਤੁਸੀਂ ਧਰਮੀ ਹੋ ਜਾਓਗੇ। ਇਹ ਸੀ ਸੱਚਾ ਸੌਦਾ। ਪਾਤਸ਼ਾਹ ਨੇ ਕਿਹਾ ਮਰਦਾਨਿਆ ਸੱਚਾ ਸੌਦਾ ਹੋ ਗਿਆ। ਉਹ ਵਿਹਲੜ ਮੰਗ ਕੇ ਖਾਣ ਵਾਲਿਆਂ ਦੇ ਅੰਦਰ ਇੱਕ ਇੱਛਾ ਪੈਦਾ ਹੋ ਗਈ, ਕਮਾਈ ਕਰਕੇ ਪੈਸੇ ਵਾਪਸ ਕਰਾਂਗੇ। ਔਰ ਪਾਤਸ਼ਾਹ ਫਿਰ ਬੋਲੇ, ਕਹਿੰਦੇ ਭਾਈ ਸਾਧੂ ਜਨੋ, ਮੇਰਾ ਪਤਾ ਨੋਟ ਕਰੋ, ਮੇਰੇ ਪੈਸੇ ਵਾਪਸ ਕਰੋਗੇ ਨਾ? ਕਹਿੰਦੇ ਹਾਂ ਮਹਾਰਾਜ, ਕਮਾਈ ਕਰਕੇ ਬਰਕਤ ਪਈ, ਤੁਹਾਡੇ ਪੈਸੇ ਵਾਪਸ ਕਰਾਂਗੇ। ਗੁਰੂ ਨਾਨਕ ਸਾਹਿਬ ਬੋਲੇ, ਕਹਿੰਦੇ ਫਿਰ ਮੇਰਾ ਪਤਾ ਲਿਖੋ।
ਸਾਰੇ ਸਾਧੂ ਕਹਿੰਦੇ, ਜੀ ਦੱਸੋ ਮਹਾਰਾਜ, ਤੁਹਾਡੇ ਪੈਸੇ ਕਿੱਥੇ ਵਾਪਸ ਕਰੀਏ? ਜਦੋਂ ਕਮਾਈ 'ਚ ਬਰਕਤ ਪਈ ਅਸੀਂ ਮੋੜਨ ਆਵਾਂਗੇ, ਆਪਣਾ ਪਤਾ ਲਿਖਾਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ
ਧੰਨ ਗੁਰੂ ਨਾਨਕ, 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 ਧੰਨ ਗੁਰੂ।
ਤਾਂ ਗੁਰੂ ਨਾਨਕ ਸਾਹਿਬ ਜਗਤ ਗੁਰੂ ਹੈ। ਪੜੋ
ਧੰਨ ਗੁਰੂ ਨਾਨਕ, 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 ਧੰਨ ਗੁਰੂ, ਧੰਨ ਗੁਰੂ ਨਾਨਕ, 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 ਧੰਨ ਗੁਰੂ। ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਸਤਿਗੁਰ, ਵਾਹ ਵਾਹ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ।
ਆਖੋ ਸਤਨਾਮ ਸ੍ਰੀ। ਇਹੀਓ ਗੱਲ ਪਾਤਸ਼ਾਹ ਨੇ ਜਦੋਂ ਉਜੈਨ ਤੋਂ ਵਾਪਸ ਆਏ ਨਾ, ਦੀਪਾਲਪੁਰ ਪਹੁੰਚੇ, ਪਾਤਸ਼ਾਹ ਇੱਕ ਕੋਹੜੀ ਦੀ ਕੁੱਲੀ ਵਿੱਚ ਗਏ। ਉਹ ਰੱਬ ਕੋਲੋਂ ਮੌਤ ਮੰਗ ਰਿਹਾ ਸੀ। ਹਜ਼ੂਰ ਨੇ ਕਿਹਾ, ਮਰਦਾਨਿਆ, ਕੋਹੜੀ ਨੂੰ ਬਾਹਰ ਲੈ ਕੇ ਆ। ਇੱਕੋ ਪਤਾ ਥੋੜੀ। ਜਦੋਂ ਕੋਹੜੀ ਨੂੰ ਲੈ ਕੇ ਆਂਦਾ ਨਾ, ਉਹਦੀਆਂ ਬਾਹਾਂ, ਹੱਥਾਂ, ਮੂੰਹ ਤੋਂ ਪਾਣੀ ਚੋ ਰਿਹਾ ਸੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹਨੂੰ ਪੁੱਛਦੇ, ਭਾਈ ਤੂੰ ਕੌਣ ਹੈ? ਕਹਿੰਦਾ, ਜੀ ਕਦੇ ਮੈਂ ਹੁੰਦਾ ਸੀ ਕੁਝ, ਹੁਣ ਮੈਂ ਕੀ ਹਾਂ? ਕਹਿੰਦੇ ਕਿਉਂ? ਕਹਿੰਦੇ ਮਹਾਰਾਜਾ, ਜਿਹੜੇ ਪਿੰਡ ਚੋਂ ਤੁਸੀਂ ਲੰਘ ਕੇ ਆਏ ਹੋ ਨਾ ਦੀਪਾਲਪੁਰ ਤੋਂ, ਇਹ ਪੂਰੀ ਰਿਆਸਤ ਦਾ ਮਾਲਕ ਹਾਂ ਮੈਂ। ਪਰ ਪਾਤਸ਼ਾਹ ਕੋਹੜ ਫੁੱਟ ਗਿਆ, ਮੇਰੇ ਕਰਮ ਫੁੱਟ ਗਏ, ਮੇਰੇ ਪੁੱਤ ਨੋਹਾਂ ਨੇ ਘਰੋਂ ਕੱਢ ਦਿੱਤਾ, ਇੱਥੇ ਜ਼ਮੀਨ 'ਚ ਕੁੱਲੀ ਪਾ ਦਿੱਤੀ, ਕਿਤੇ ਬਿਮਾਰੀ ਕਿਸੇ ਹੋਰ ਨੂੰ ਨਾ ਲੱਗ ਜਾਏ। ਮਹਾਰਾਜ ਅੱਗੇ ਤਾਂ ਰੋਟੀ ਦੇ ਜਾਂਦੇ ਸੀ, ਹੁਣ ਰੋਟੀ ਵੀ ਨਹੀਂ ਦੇਣ ਆਉਂਦੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਿਆਰ 'ਚ ਬੋਲੇ, ਕਹਿੰਦੇ ਭਾਈ ਤੈਨੂੰ ਕੋਹੜ ਪਤਾ ਕਿਉਂ ਫੁੱਟਿਆ? ਉਹਨੇ ਕਿਹਾ ਮਹਾਰਾਜ ਕਿਉਂ?
ਕਹਿੰਦੇ ਤਿੰਨ ਜਨਮ ਤੇਰੇ ਮਾਨਸ ਦੇਹੀ ਦੇ ਹੋਏ, ਤੇਰੇ ਕੋਲ ਰੱਬ ਨੇ ਮਾਇਆ ਰੱਜ ਕੇ ਦਿੱਤੀ, ਪਰ ਤੂੰ ਬੇਈਮਾਨੀ ਨਹੀਂ ਛੱਡੀ। ਲੋਕਾਂ ਦਾ ਹੱਕ ਮਾਰਦਾ ਰਿਹਾ, ਬੇਈਮਾਨੀ ਕਰਦਾ ਰਿਹਾ, ਧੋਖਾ ਕਰ ਕਰ ਪੁੱਤਾਂ ਧੀਆਂ ਲਈ ਬਣਾਉਂਦਾ ਰਿਹਾ। ਉਹ ਜਨਮ ਲੈ ਕੇ ਮਰਦਾ ਰਿਹਾ। ਇਸ ਜਨਮ ਵਿੱਚ ਤੇਰੇ ਪਾਪ ਇੰਨੇ ਵੱਧ ਗਏ ਕਿ ਤੇਰੇ ਸਰੀਰ ਤੇ ਕੋਹੜ ਫੁੱਟ ਗਿਆ। ਤੈਨੂੰ ਰੱਬ ਨੇ ਪ੍ਰਤੱਖ ਵਿਖਾ ਦਿੱਤਾ, ਜਿਨ੍ਹਾਂ ਦੀ ਖਾਤਰ ਕੀਤਾ ਹੁਣ ਤੇਰੀ ਮਦਦ ਨਹੀਂ ਕਰਦੇ। ਜਿਨ੍ਹਾਂ ਲਈ ਪਾਪ ਕੀਤਾ ਹੁਣ ਤੈਨੂੰ ਚੁਲੀ ਭਰ ਪਾਣੀ ਵੀ ਨਹੀਂ ਦੇਣ ਆਉਂਦੇ। ਇਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵੀ ਲਿਖੀ ਹੈ ਕਿ ਪਰ ਬਹੁਤਾ ਧੋਖਾ ਕਰਕੇ ਮਾਇਆ ਲਿਆਉਂਗੇ, ਜਿਨ੍ਹਾਂ ਲਈ ਲਿਆਉਂਦੇ ਉਹਨੇ ਨਹੀਂ ਸਾਥ ਦੇਣਾ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਧਾ ਰਾਤੈ ਆਨ ਲਟਾਵੇ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਛਿਨ ਛਿਨ ਤਨ ਛੀਜੈ ਜ਼ਰਾ ਜਨਾਵੇ, ਤਬ ਤੇਰੀ ਓਕ ਕੋਈ ਪਾਣੀ ਨਾ ਪਾਵੇ। ਫਿਰ ਉਹਨੇ ਪਾਣੀ ਵੀ ਨਹੀਂ ਦੇਣਾ ਜਿਨ੍ਹਾਂ ਲਈ ਪਾਪ ਕੀਤਾ। ਪਾਤਸ਼ਾਹ ਨੇ ਕਿਹਾ, ਭਾਈ ਤੂੰ ਪਾਪ ਕੀਤੇ ਨੇ, ਕੋਹੜ ਫੁੱਟਿਆ। ਹਜ਼ੂਰ ਨੇ ਗਲ ਵਿੱਚੋਂ ਹਜ਼ੂਰੀਆ ਲਾਹ ਕੇ ਦਿੱਤਾ। ਆਖਿਆ, ਮਰਦਾਨਿਆ, ਇਹਦੇ ਹੱਥਾਂ ਬਾਹਾਂ ਪੈਰਾਂ ਮੂੰਹ ਤੇ ਫੇਰ, ਤੇ ਉਹਨੂੰ ਮਗਰ ਮਗਰ ਕਿਹਾ, ਸਾਡੇ ਨਾਲ ਨਾਲ ਜਪ, ਤੇਰੇ ਤਨ ਤੇ ਮਨ ਦਾ ਕੋਹੜ ਖਤਮ ਹੋਏਗਾ। ਨਾਲੇ ਉਹਦੇ ਹੱਥਾਂ ਬਾਹਾਂ ਤੇ ਕੱਪੜਾ ਫੇਰਦੇ ਰਹੇ, ਨਾਲੇ ਪਾਤਸ਼ਾਹ ਜਪਾਉਂਦੇ ਰਹੇ। ਇੱਕ ਓੰਕਾਰ ਦੱਸਣ, ਕਹਿੰਦਾ ਮੈਂ ਡਾਕਟਰ ਹਾਂ। ਕੋਈ ਪ੍ਰੋਫੈਸਰ, ਕੋਈ ਡਾਕਟਰ, ਕੋਈ ਵਕੀਲ, ਪੜ੍ਹੇ ਲਿਖੇ ਲੋਕ ਪਰਜਾ ਅੰਧੀ ਗਿਆਨ ਬਿਨ ਪਾਣੀ ਵਿੱਚ ਨਾਰੀਅਲ ਤਾਰਦੇ। ਤੇ ਮਾਫ ਕਰਿਓ, ਨਾਰੀਅਲ ਬਿਮਾਰ ਬੰਦੇ ਵਾਸਤੇ ਪੀਣਾ ਚੰਗਾ ਹੈ। ਇਦਾਂ ਹੀ ਹੈ ਨਾ, ਜਿਹੜਾ ਕੋਈ ਬਿਮਾਰ ਬੰਦਾ ਉਹਨੂੰ ਕੀ ਕਹਿੰਦੇ, ਨਾਰੀਅਲ ਪਿਲਾਓ ਪਾਣੀ, ਨਾਰੀਅਲ ਦੀ ਗਿਰੀ ਖਿਲਾ ਦਿਓ, ਚਲੋ ਤਾਕਤ ਆ ਜਾਏਗੀ। ਅੱਛਾ, ਗਿਰੀ ਖਾਣੀ ਚੰਗੀ ਹੈ ਬਿਮਾਰ ਬੰਦੇ ਲਈ, ਨਾਰੀਅਲ ਦਾ ਪਾਣੀ ਪਿਲਾਉਣਾ ਚਾਹੀਦਾ ਬਿਮਾਰ ਨੂੰ। ਇਹ ਥੋੜੀ ਵੀ ਨਾਰੀਅਲ ਪਾਣੀ 'ਚ ਤਾਰ ਦਿਓ ਠੀਕ ਹੋ ਜਾਣਾ, ਪਾਣੀ 'ਚ ਤਾਰਨਾ ਥੋੜੀ ਠੀਕ ਹੋਣਾ, ਉਹਨੂੰ ਪਿਲਾਓ ਨਾਰੀਅਲ, ਉਹਨੂੰ ਤਾਕਤ ਮਿਲੇਗੀ, ਉਹਦੀ ਇਮਿਊਨਿਟੀ ਸਿਸਟਮ ਵਧੇਗਾ। ਨਾਰੀਅਲ ਤਾਰਨ ਨਾਲ ਨਹੀਂ ਕੁਝ ਹੋਣਾ। ਸਾਧ ਸੰਗਤ, ਪਾਤਸ਼ਾਹ ਨੇ ਉਹ ਕੋਹੜੀ ਨੂੰ ਗੱਲ ਕਹੀ, ਭਾਈ ਤੇਰੇ ਪਾਪ ਵੱਧ ਗਏ, ਜਿਨ੍ਹਾਂ ਦੀ ਖਾਤਰ ਤੂੰ ਕੀਤਾ ਉਹਨੇ ਨਹੀਂ ਹੁਣ ਸਾਥ ਦੇਣਾ। ਤੇਰੇ ਤਿੰਨ ਜਨਮ ਹੋਏ, ਤੂੰ ਬੇਈਮਾਨੀ ਨਹੀਂ ਛੱਡੀ, ਲੈ ਤੇਰੇ ਤਨ ਦਾ ਕੋਹੜ ਹਟੇਗਾ, ਸਾਡੇ ਮਗਰ ਜਪ। ਉਹਨੂੰ ਸ਼ਬਦ ਜਪਾਇਆ ਤੇ ਫਿਰ ਪਾਤਸ਼ਾਹ ਨੇ ਇੱਕ ਸ਼ਬਦ ਉਚਾਰਨ ਕੀਤਾ, ਕਹਿੰਦੇ ਮਰਦਾਨਿਆਂ ਰਬਾਬ ਛੇੜ। ਅੰਮ੍ਰਿਤ ਵੇਲਾ ਹੋਇਆ, ਹਜ਼ੂਰ ਨੇ ਸ਼ਬਦ ਗਾਏ ਤੇ ਰੋਗੀ ਬਾਪ ਨੂੰ ਘਰੋਂ ਕੱਢਿਆ। ਕੱਲ ਨੂੰ ਤੁਹਾਡੇ ਉੱਤੇ ਵੀ ਬੁਢੇਪਾ ਆਉਣਾ, ਰੋਗ ਤੁਹਾਨੂੰ ਵੀ ਲੱਗ ਸਕਦਾ ਹੈ। ਅੱਜ ਆਪਣੇ ਬੁੱਢੇ ਬਾਪ ਨੂੰ ਰੋਗੀ ਜਾਣ ਕੇ ਘਰੋਂ ਕੱਢ ਦਿੱਤਾ, ਕੱਲ ਤੁਸੀਂ ਬੁੱਢੇ ਹੋਣਾ, ਰੋਗ ਤੁਹਾਨੂੰ ਵੀ ਲੱਗ ਸਕਦਾ ਹੈ। ਉਹ ਚਰਨੀ ਢਹਿ ਪਏ। ਪਾਤਸ਼ਾਹ ਨੇ ਕਿਹਾ, ਬੁੱਢੇ ਮਾਂ ਪਿਓ ਨੂੰ ਘਰੋਂ ਕੱਢਣਾ ਪਾਪ ਹੈ, ਉਹਨਾਂ ਦੀ ਸੇਵਾ ਕਰੋ।
ਔਰ ਪ੍ਰੇਮੇ ਕੋਹੜੀ ਨੂੰ ਕਿਹਾ, ਘਰ ਨਾ ਜਾਈਂ, ਇੱਥੇ ਬਹਿ ਕੇ ਨਾਮ ਜਪ, ਜਾਂ ਤੇਰੀ ਸੰਗਤ ਕਰਕੇ ਕੋਹੜੀਆਂ ਦਾ ਕੋਹੜ ਹਟੇਗਾ। ਅੱਜ ਉੱਥੇ ਧਰਮਸ਼ਾਲ ਬਣੀ ਹੈ, ਗੁਰਦੁਆਰਾ ਬਣਿਆ। ਸਾਧ ਸੰਗਤ, ਆਪਾਂ ਵੀ ਆਪਣੇ ਘਰਾਂ 'ਚ ਨਾਮ ਜਪੀਏ, ਬਾਣੀ ਪੜ੍ਹੀਏ, ਆਪਣੇ ਬਜ਼ੁਰਗਾਂ ਦੀ ਸੇਵਾ ਕਰੀਏ, ਆਗਿਆ ਮੰਨੀਏ, ਫਿਰ ਇਹ ਜੀਵਨ ਜਨਮ ਸਫਲ, ਫਿਰ ਗੁਰਪੁਰਬ ਮਨਾਏ ਸਫਲ। ਤੇ ਮਾਫ ਕਰਿਓ, ਆਪਾਂ ਕਈ ਵਾਰ ਕਹਿੰਦੇ ਰਹਿੰਦੇ ਕਿ ਜੀ ਬਜ਼ੁਰਗਾਂ ਦੀ ਸੇਵਾ ਕਰੋ, ਮਾਂ ਪਿਓ ਦੀ ਸੇਵਾ ਕਰੋ, ਨੋਹਾਂ ਨਹੀਂ ਚੰਗੀਆਂ, ਨੋਹਾਂ ਨਹੀਂ ਚੰਗੀਆਂ। ਕਈ ਵਾਰ ਬਜ਼ੁਰਗ ਵੀ ਨਹੀਂ ਬਹੁਤੇ ਚੰਗੇ, ਮਾਫ ਕਰਿਓ, ਉਹ ਵੀ ਜਾਣ ਬੁੱਝ ਕੇ ਘਰਾਂ 'ਚ ਕਲੇਸ਼ ਪਾਉਂਦੇ। ਪਰ ਮੈਂ ਤੁਹਾਨੂੰ ਬੇਨਤੀ ਕਰਾਂਗਾ, ਜੇ ਮਾਂ ਪਿਓ ਨਹੀਂ ਵੀ ਚੰਗੇ ਤਾਂ ਵੀ ਆਪਾਂ ਸੇਵਾ ਕਰਨੀ। ਪਤਾ ਕਿਉਂ? ਉਹਨੇ ਸਾਨੂੰ ਜਨਮ ਦਿੱਤਾ ਹੈ। ਜੇ ਕਿਸੇ ਦੀ ਵਿਚਾਰ ਨਹੀਂ ਮਿਲਦੀ ਨਾ, ਤਾਂ ਵੀ ਮੋਹਰੇ ਨਹੀਂ ਬੋਲਣਾ, ਪਾਪ ਹੈ ਭਾਈ। ਜਿਸ ਮਾਂ ਪਿਓ ਨੇ ਜਨਮ ਦਿੱਤਾ ਉਹਦੇ ਨਾਲ ਝਗੜਾ ਨਹੀਂ ਕਰਨਾ, ਪਾਪ ਹੈ, ਉਹਦੇ ਮੋਹਰੇ ਨਹੀਂ ਬੋਲਣਾ। ਇਹ ਬਹੁਤ ਵੱਡੀ ਭਗਤੀ ਹੈ। ਆਪਣੇ ਵੱਡਿਆਂ ਦੀ ਸੇਵਾ ਕਰੋ, ਫਲ ਪਤਾ ਕੀ ਮਿਲੇਗਾ? ਆਪਾਂ ਆਪਣੇ ਮਾਂ ਪਿਓ ਦੀ ਸੇਵਾ ਕਰਾਂਗੇ, ਆਪਣੇ ਬੱਚੇ ਸਾਡੀ ਵੀ ਸੇਵਾ ਕਰਨਗੇ। ਨਹੀਂ ਤਾਂ ਜ਼ਿੰਦਗੀ ਇੱਕ ਸ਼ੀਸ਼ੇ ਦੀ ਨਿਆਈ ਆ, ਜੋ ਆਪਣੇ ਬਜ਼ੁਰਗਾਂ ਨਾਲ ਕਰੋਗੇ 20 ਸਾਲਾਂ ਬਾਅਦ ਘੁੰਮ ਕੇ ਮੂੰਹ ਮੂਹਰੇ ਆ ਜਾਣਾ, ਉਹੀ ਸਾਡੇ ਨਾਲ ਹੋਣਾ। ਫਿਰ ਗੁਰਪੁਰਬ ਮਨਾਏ ਸਫਲ ਜੇ ਗੁਰੂ ਦਾ ਉਪਦੇਸ਼ ਆਪਾਂ ਸਿੱਖ ਲਿਆ। ਵੱਡਿਆਂ ਦੀ ਸੇਵਾ ਕਰੋ, ਨਾਮ ਜਪੋ, ਵਹਿਮਾਂ ਭਰਮਾਂ 'ਚ ਨਾ ਪਾਓ, ਨਾਰੀਅਲ ਪੀ ਲਿਆ ਕਰੋ, ਪਾਣੀ 'ਚ ਨਾ ਤਾਰਿਆ ਕਰੋ, ਕਿਉਂਕਿ ਪਾਣੀ 'ਚ ਉਹਦਾ ਫਾਇਦਾ ਨਹੀਂ ਕੋਈ, ਪੀਣ ਨਾਲ ਤੁਹਾਨੂੰ ਤਾਕਤ ਮਿਲਦੀ ਹੈ। ਬਾਕੀ ਸਾਧ ਸੰਗਤ, ਵਹਿਮਾਂ ਭਰਮਾਂ ਤੋਂ ਬਚੋ, ਮੂਲ ਮੰਤਰ ਤੋਂ ਉੱਪਰ ਕੋਈ ਤਾਕਤ ਨਹੀਂ ਹੈ। ਬਾਣੀ ਪੜ੍ਹੋ ਗੁਰੂ ਦੀ, ਮੂਲ ਮੰਤਰ ਪੜ੍ਹੋ, ਇਹ ਤੋਂ ਉੱਪਰ ਦੁਨੀਆ ਦੀ ਕੋਈ ਤਾਕਤ ਨਹੀਂ। ਜਿਹੜਾ ਸਿੱਖ ਹੱਥ ਵਿੱਚ ਕੜਾ ਪਾ ਕੇ ਰੱਖਦਾ, ਘਰ ਵਿੱਚ ਜਪਜੀ ਸਾਹਿਬ ਪੜ੍ਹਦਾ, ਮੇਰਾ ਵਿਸ਼ਵਾਸ ਹੈ ਜਿੱਡੇ ਵੱਡੇ ਮਰਜ਼ੀ ਟੂਣੇ ਤੋਂ ਟੱਪ ਜਾਓ, ਤੁਹਾਡਾ ਬਾਲ ਨਹੀਂ ਵਿੰਗਾ ਹੋ ਸਕਦਾ। ਪਰ ਜ਼ਰੂਰਤ ਵਿਸ਼ਵਾਸ ਦੀ ਹੈ, ਭਰੋਸਾ ਰੱਖੋ। ਮੈਂ ਚੰਡੀਗੜ੍ਹ katha ਕੀਤੀ, ਉਹ ਨੈੱਟ ਤੇ ਪਾਈ ਹੈ, ਤੇ ਇੱਕ ਪਰਿਵਾਰ ਨਾਲੇ ਗੁਰਦੁਆਰੇ ਦੇ ਕਹਿੰਦੇ ਭਾਈ ਸਾਹਿਬ ਜੀ ਘਰ ਜਾਣਾ ਹੈ। ਜਦੋਂ ਉਹਨਾਂ ਦੇ ਘਰ ਗਏ ਨਾ, ਤਾਂ ਉਹ ਉਹਨਾਂ ਦੀ ਨੌਜਵਾਨ ਬੱਚੀ 12 ਕਲਾਸ ਵਿੱਚ ਬੱਚੀ ਪੜ੍ਹਦੀ, ਉਹਦੇ ਪੈਰ ਉੱਤੇ ਨਾ ਕਾਲਾ ਧਾਗਾ ਬੰਨਿਆ ਹੋਇਆ। ਮੈਂ ਉਹ ਵੇਖ ਕੇ ਕਿਹਾ ਕੁੜੀ ਬਿਮਾਰ ਰਹਿੰਦੀ ਹੈ? ਕਹਿੰਦੇ ਨਹੀਂ ਨਹੀਂ ਭਾਈ ਸਾਹਿਬ। ਮੈਂ ਫਿਰ ਧਾਗਾ ਕਿਉਂ ਬੰਨਿਆ? ਤੋ ਚੁੱਪ ਕਰ ਗਿਆ। ਉਹ ਬੱਚੀ ਬੋਲ ਪਈ, ਕਹਿੰਦੀ ਅੰਕਲ ਜੀ ਮੇਰੀ ਦੀਦੀ ਨੇ ਵੀ ਬੰਨਿਆ, ਕਹਿੰਦੀ ਵੀਰੇ ਦੇ ਵੀ ਬੰਨਿਆ, ਭਰਾ ਦੇ ਵੀ ਪੈਰ ਤੇ ਬੰਨਿਆ। ਮੈਂ ਉਹਨੂੰ ਕਿਹਾ ਧਾਗੇ ਕਿਉਂ ਬੰਨੇ ਨੇ? ਉਹ ਬੀਬੀ ਕਹਿੰਦੀ ਨਹੀਂ ਬਾਬਾ ਜੀ ਉਦਾਂ ਹੀ ਬੰਨੇ ਆ, ਨਜ਼ਰ ਨਾ ਲੱਗ ਜਾਏ ਬੱਚਿਆਂ ਨੂੰ। ਹੱਦ ਹੋ ਗਈ ਗੱਲ ਵਾਲੀ। ਮੈਂ ਉਹਨਾਂ ਨੂੰ ਕਿਹਾ ਗੁਰਦੁਆਰੇ ਜਾਂਦੇ ਹੋ? ਕਹਿੰਦੀ ਹਾਂ। ਮੈਂ ਕਿਹਾ ਤੁਹਾਨੂੰ ਬਾਣੀ ਤੇ ਵਿਸ਼ਵਾਸ ਨਹੀਂ? ਬਾਣੀ ਪੜ੍ਹਨ ਵਾਲਿਆਂ ਨੂੰ ਵੀ ਨਜ਼ਰ ਲੱਗ ਜਾਏਗੀ।
ਤਾਂ ਵੱਡਿਆਂ ਦਾ ਤਾਂ ਮੈਨੂੰ ਪਤਾ ਹੈ। ਚਲੋ ਉਹ ਬੱਚੀ ਨੂੰ ਮੈਂ ਕੋਲ ਸੱਦਿਆ, ਬੇਟੇ ਕਿਹੜੀ ਕਲਾਸ 'ਚ ਪੜ੍ਹਦੀ? ਕਹਿੰਦੀ ਮੈਂ 12 ਵਿੱਚ। ਮੈਂ ਪੁੱਤ ਕੀ ਰੱਖਿਆ? ਕਹਿੰਦੀ ਮੈਡੀਕਲ। ਮੈਂ ਕਿਹਾ ਡਾਕਟਰ ਬਣਨਾ? ਕਹਿੰਦੀ ਹਾਂਜੀ ਅੰਕਲ ਜੀ। ਮੈਂ ਕਿਹਾ ਤੈਨੂੰ ਡਾਕਟਰ ਬਣਨ ਦਾ ਕੋਈ ਫਾਇਦਾ ਨਹੀਂ। ਕਹਿੰਦੀ ਕਿਉਂ? ਮੈਂ ਕਿਹਾ ਤੂੰ ਤਾਂ ਸਾਰੀ ਉਮਰ ਬਿਮਾਰ ਰਹਿਣਾ। ਕਹਿੰਦੇ ਨਹੀਂ ਨਹੀਂ ਭਾਈ ਸਾਹਿਬ ਇਦਾਂ ਨਾ ਕਹੋ। ਮੈਂ ਕਿਹਾ ਮੈਂ ਕੋਈ ਸ਼ਰਾਪ ਥੋੜੀ ਦੇ ਰਿਹਾ। ਕੁੜੀਏ ਤੂੰ ਸਾਰੀ ਉਮਰ ਬਿਮਾਰ ਰਹਿਣਾ, ਤੈਨੂੰ ਡਾਕਟਰ ਬਣਨ ਦਾ ਕੋਈ ਫਾਇਦਾ ਨਹੀਂ। ਕਹਿੰਦੀ ਅੰਕਲ ਜੀ ਕਿਉਂ? ਮੈਂ ਕਿਹਾ ਜਿਹੜਾ ਤੇਰੇ ਪੈਰ ਉੱਤੇ ਤੇਰੀ ਮਾਂ ਨੇ ਇਹ ਗੱਲ ਕਹਿ ਕੇ ਧਾਗਾ ਬੰਨ੍ਹ ਦਿੱਤਾ ਕਿ ਤੈਨੂੰ ਨਜ਼ਰ ਨਹੀਂ ਲੱਗੇਗੀ, ਇਹ ਧਾਗਾ ਪੈਰ ਤੇ ਬੰਨਿਆ, ਹੱਥ ਤੇ ਬੰਨਿਆ, this is a psychology effect, ਇਹ ਮਾਨਸਿਕ ਰੋਗ ਹੈ। ਜਿੱਦਣ ਧਾਗਾ ਗਲ ਕੇ ਟੁੱਟ ਗਿਆ ਨਾ, ਜੇ ਸਿਰ ਦੁਖਣ ਲੱਗ ਪਿਆ ਤੂੰ ਕਹਿਣਾ ਮੰਮੀ ਉਦਣ ਦਾ ਦੁਖਦਾ ਜਿੱਦਣ ਦਾ ਧਾਗਾ ਟੁੱਟਿਆ। ਧਾਗੇ ਨੇ ਤੈਨੂੰ ਰੋਗੀ ਕਰ ਦੇਣਾ। ਕੋਈ ਧਾਗਾ ਕੋਈ ਨਗ ਪਾ ਲਓ, ਜਿੱਦਣ ਉਹ ਧਾਗਾ ਨਗ ਲਾਹ ਦਿੱਤਾ, ਜੇ ਉਦਣ ਬਾਂਹ ਜਾਂ ਹੱਥ ਪੈਰ ਸਿਰ ਦੁਖਣ ਲੱਗ ਪਿਆ, ਉਦਣ ਦਾ ਦੁਖਦਾ ਜਿੱਦਣ ਦਾ ਲਾਹਿਆ, ਉਹ ਤੁਸੀਂ ਰੋਗੀ ਹੋ ਜਾਣਾ। ਉਹ ਬੱਚੀ ਇੰਨੀ ਇੰਟੈਲੀਜੈਂਟ ਨਿਕਲੀ। ਮੈਂ ਕਿਹਾ ਪੁੱਤ ਡਾਕਟਰ ਬਣ ਕੇ ਕੀ ਕਰੇਂਗੀ, ਤੇਰਾ ਧਾਗਾ ਪੈਰ ਦਾ ਟੁੱਟ ਗਿਆ, ਤੂੰ ਬਿਮਾਰ ਹੋ ਜਾਣਾ, ਰੋਗੀਆਂ ਦਾ ਕੀ ਇਲਾਜ ਕਰ। ਉਹ ਬੜੀ ਸਮਝਦਾਰ ਇੰਟੈਲੀਜੈਂਟ ਬੱਚੇ ਨਿਕਲੇ। ਉਸੇ ਵਕਤ ਬੱਚੀ ਕਿਚਨ ਵਿੱਚ ਗਈ, ਰਸੋਈ 'ਚ, ਛੋਟੀ ਜਿਹੀ ਉਹਨੇ ਕੈਂਚੀ ਲਿਆਂਦੀ, ਉਹਨੇ ਆਪਣੇ ਪੈਰ ਦਾ ਵੀ ਧਾਗਾ ਵੱਢਿਆ, ਆਪਣੀ ਦੀਦੀ ਦੇ ਪੈਰ ਦਾ ਵੀ ਧਾਗਾ ਵੱਢਿਆ, ਆਪਣੇ ਭਰਾ ਦੇ ਪੈਰ ਦਾ ਵੀ ਧਾਗਾ ਵੱਢ ਦਿੱਤਾ। ਤੇ ਤੁਹਾਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਜੇ ਕਿਸੇ ਨੇ ਧਾਗੇ ਧੁੱਗੇ ਬੰਨੇ ਆ ਕਿਰਪਾ ਕਰਕੇ ਵੱਢ ਦਿਓ। ਅੱਛਾ ਹੁਣ ਲੁਕੋਵੋ ਨਾ, ਘਰ ਜਾ ਕੇ ਵੱਢ ਦਿਓ। ਕਿਉਂ ਬੰਨੇ ਵੀ ਥੋੜੇ ਨੇ। ਅੱਛਾ ਜਿੰਨੀ ਜਿੰਨੀ ਬੰਨੇ ਹੱਥ ਖੜੇ ਕਰੋਗੇ, ਦੇਖਦਾ ਤੁਹਾਡੀ ਇਮਾਨਦਾਰੀ। ਚਲੋ ਜਿੰਨੀ ਬੰਨੇ ਹੱਥ ਖੜੇ ਕਰੋ। ਕਿੰਨੇ ਕਿੰਨੇ ਬੰਨੇ? ਤੂੰ ਤਾਂ ਕਰੇ ਹੀ ਦੇ ਇੱਕ ਹੱਥ ਖੜਾ। ਬੰਨਿਆ ਬੰਨਿਆ ਹੋਇਆ ਹੱਥ ਖੜਾ ਕਰ ਦੇ। ਬੰਨਿਆ ਕਈਆਂ ਨੇ ਬੰਨਿਆ। ਅੱਛਾ ਚੱਲ ਹੁਣ ਮੈਂ ਕਹਿਣਾ ਨੀ, ਚੱਲ ਨਾ ਹੱਥ ਖੜਾ ਕਰੋ। ਮੈਂ ਤੁਹਾਨੂੰ ਧਾਗੇ ਵਿਖਾ ਸਕਦਾ ਜਿੰਨ ਜਿੰਨ ਬੰਨੇ। ਜੇ ਮੈਂ ਦੱਸਣ ਤੇ ਆ ਜਾਂ ਤੁਹਾਡੇ ਪਰਸ ਵਿੱਚ ਕਿੰਨੇ ਪੈਸੇ ਉਹ ਵੀ ਦੱਸ ਦਾਂਗਾ, ਤੁਸੀਂ ਲੁਕੋਵੋ ਨਾ। ਜਿਨ੍ਹਾਂ ਜਿਨ੍ਹਾਂ ਨੇ ਧਾਗੇ ਬੰਨੇ ਵੱਢ ਦਿਓ, ਹੱਥ ਵਿੱਚ ਦਸਵੇਂ ਪਾਤਸ਼ਾਹ ਦਾ ਕੜਾ ਪਾਓ, ਆਪਣੇ ਘਰ 'ਚ ਗੁਰੂ ਦੀ ਬਾਣੀ ਪੜੋ। ਮੇਰਾ ਵਿਸ਼ਵਾਸ ਹੈ ਗੁਰੂ ਦੋਹਾਂ ਥਾਵਾਂ ਤੇ ਰੱਖਿਆ ਕਰਦਾ ਹੈ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਭਉ ਆਪੇ ਮਿਲੇ।